ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਹਾਂਜੀ ਅੱਜ ਦੀ ਵੀਡੀਓ ਹੈ ਆਪਣੀ ਢੋਲਕੀ ਦੀਆਂ ਪੰਜ ਚਕਾਈਆਂ ਢੋਲਕੀ ਦੀਆਂ ਪੰਜ ਚਕਾਈਆਂ ਅਲਗ-ਅਲਗ ਤਰੀਕਿਆਂ ਨਾਲ ਆਪਾਂ ਢੋਲਕ ਨੂੰ ਚੱਕ ਸਕਦੇ ਹਾਂ ਉਤਾਰਨ ਵਿੱਚ ਤੋੜੇ ਢੋਲਕੀ ਚੱਕ ਕੇ ਤੋੜਾ ਕਿਵੇਂ ਪਾਉਣਾ ਹੈ ਗੁਰਗੀ ਰੋਕਣੀ ਕਿਵੇਂ ਹੈ ਅੰਤਰੇ ਵਿੱਚ ਸਥਾਈ ਵਿੱਚ ਇਹ ਆਈ ਦੀ ਵੀਡੀਓ ਆਪਣੀ ਹੈ ਕਿ ਢੋਲ ਕੀ ਤੋੜਿਆ ਤੇ ਧਰਨਾ ਚੁਲਗੀ ਕਿਵੇਂ ਜੋਣੀ ਹੈ ਤੋੜਾ ਕਿਵੇਂ ਬਣਾ ਹੈ ਇਹਦੇ ਵਿੱਚ ਪੰਜ ਚਕਾਈਆਂ ਦੀ ਢੋਲ ਦੱਸਾਂਗੇ ਪੰਜ ਚਕਾਈਆਂ ਦੀ ਢੋਲ ਕੀ ਹੈ ਹੁਣ ਆਪਾਂ ਨੇ ਕਿਹੜਾ ਢੋਲ ਕੀ ਹੈ ਰੀਆ ਸੋ ਹੁਣ ਆਪਾਂ ਧਰਨਾ ਪੜਨੀ ਹੈ ਜਿਹਦੇ ਵਿੱਚ ਢੋਲ ਕੀ ਚਕਾਈ ਕਿਵੇਂ ਜਕੜਣੀ ਹੈ ਤੇ ਤੋੜਾ ਕਿਵੇਂ ਪੁਣਾ ਤੇ ਕਿਹੜੇ ਕਿਹੜੇ ਤੋੜੇ ਆਪਾਂ ਢੋਲ ਦੀ ਧਰਨਾ ਵਿੱਚ ਪਾ ਸਕਦੇ ਹਾਂ ਉਹ ਸਭ ਕੁਝ ਜੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿਵੇਂ ਕੋਈ ਢੋਲ ਪਾਉਂਦਾ ਕਿਵੇਂ ਕਿਵੇਂ ਪਹਿਣਾ ਕਿਵੇਂ ਕਿਵੇਂ ਕਿਹੜੇ ਕਿਹੜੇ ਹੱਥ ਨੇ ਢੋਲ ਦੀ ਧਰਨਾ ਵਾਸਤੇ ਸੋ ਅਜਿਹਾ ਤਾਂ ਅਨ ਪੜਦੇ ਆਪਾਂ ਇਹੋ ਹੁਣ ਆਪਾਂ ਤਾਂ ਨਾ ਪੜਦੇ ਆਨੰਦ ਭਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਆਨੰਦ ਭਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਇਹ ਇਹ ਪ੍ਰਗਤੀ ਚਗਾਈ ਹੈਗੀ ਜਿਵੇਂ ਪਹਿਲਾ ਹੱਥ ਹੋ ਗਿਆ ਤਾਂ ਕਿ ਤੁਹਾਨੂੰ ਚੱਕ ਸਕਦੇ ਤੁਹਾਡੇ ਵਿੱਚ ਆਨੰਦ ਤੇ ਆ ਮੇਰੀ ਮਾਏ ਸਤ ਤੁਰੂ ਨ ਪਾਇਆ ਇਹ ਇਹ ਜਿਹੜੀ ਚਕਾਈ ਢੋਲ ਦੀ ਚਕਾਈ ਜਿਹੜੇ ਤੋੜਾ ਗਾਣਾ ਇਹਦਾ ਆਪਣਾ ਗਾਣਾ ਤੋੜਾ ਵੀ ਪਾ ਸਕਦੇ ਆ ਇਹ ਤੁਹਾਨੂੰ ਚੱਕ ਕੇ ਢੁਲ ਕੇ ਢੋਲ ਵੀ ਸ਼ੁਰੂ ਵੀ ਕਰ ਸਕਦੇ ਆ ਸਤ ਗੁਰ ਤੋਂ ਪਾਇਆ ਸਹ ਦਾ ਨਾ ਦਾ ਸਥਾਈ ਹੰਤਰਾ ਹੋਗਾ ਇਹ ਤੋੜਾ ਹੋਗਾ ਡੋਲ ਵੀ ਆ ਇਹਨੂੰ ਕਹਿੰਦੇ ਰੋਸਾ ਟੋੜਕੀ ਰੋਕਣ ਵਾਸਤੇ ਵੀ ਤੋੜੇ ਪੰਜ ਹੁੰਦੇ ਆ ਜਿਵੇਂ ਇੱਕ ਤਾਂ ਹੋ ਗਿਆ ਇਹਦੇ ਜਦੋਂ ਅੱਥਰ ਕੱਠੇ ਵਜਣਗੇ हो गया एक थोड़ा आ गया जरा थोड़ा होना जिन बोझ अपना थोड़ा आ गया <tell> बल, बल जावा होगी राणा साहब की धारना होगी ਇਹ ਜਿਹੜਾ ਰਾਲਾ ਸਭ ਦੀ ਸੁਰਾ ਹੋਣੀ ਹੈ ਸਿੰਪਲ ਹੋਣੀ ਆ ਇੱਕ ਸੌਖਾ ਸਿੰਪਲ ਬਾਈ ਦੀ ਹੈ ਬਲ ਬਲ ਜਾਵਾ ਜੀ ਮੈਂ ਐਸਿਆ ਗੁਰਾ ਤੁੰ ਬਲ ਬਲ ਜਾਵਾ ਜੀ ਮੈਂ ਐਸਿਆ ਗੁਰਾ ਤੁੰ ਬਲ ਬਲ ਜਾਵਾ ਜੀ ਮੈਂ ਐਸਿਆ ਗੁਰਾ ਤੁੰ ਬਲ ਬਲ ਜਾਵਾ ਜੀ ਮੈਂ ਐਸਿਆ ਕਈ ਰਾਲਾ ਸਾਹਿਬ ਦੀ ਰੁਲਕ ਜੀ ਤਾਰਨਾ ਜੋ ਹੈ ਵਜਾ ਸਕਦੇ ਆਂ ਹੋਰ ਤਾਰਨਾ ਚ ਵਜਾ ਸਕਦੇ ਆਂ ਤੇ ਥੋੜੇ ਆ ਗਏ ਹੁਣ ਰੁਲਕ ਜੀ ਪੰਜ ਥੋੜੇ ਥੋੜੇ ਘੜੇ ਥੋੜੇ ਪੰਜ ਥੋੜੇ ਤੇ ਹੁਣ ਦੇਖੋ ਇਹ ਹੁਣ ਵਜੇ ਚੋਕੜ अलग हैग चुकई चक चुकाई है दो नंबर ये है शुरुआती चकई हैगी ਇਹਤਾਰਨਾ ਸ਼ਾਂਜ ਵਜਾਉਣੀ ਹੈ ਸ਼ਾਂਜ ਉੱਤਲਾ ਥੋੜਾ ਪੈ ਸਕਦਾ ਹੈਗਾ ਜੋ ਲੰਮੀ ਤਰਗੜ ਪਾਉਣੀ ਹੈ ਉਹਦੇ ਵਿੱਚ ਥੋੜਾ ਜਿਹਾ ਕੰਮ ਕਰੂਗਾ ਦੇਖੋ ਲੰਮੀ ਤਰਗੜ ਇੱਥੇ ਆਨੇ ਬਹੁਤ ਕਿਤੇ ਥੋੜੇ ਜਿਹਾ ਦੁਆਰਾ ਖਦਨ ਦਫਾਣਾ ਆ ਦੇਖੋ ਇਹ ਵੀ ਥੋੜਾ ਜਿਹਾ ਇਹ ਇੱਥੇ ਚੁੱਕਾਈ ਵਾਸਤੇ ਆ ਸਕਦੇ ਹਾਂ ਜੋ ਲੰਮੀ ਤਰਗੜ ਪਾਉਣੀ ਆ ਆਪਾਂ दो या तिंटी उहो कि पहुगी उहो जेको ऐं पहुग

ਇਹ ਤੁਹਾਨੂੰ ਕਿ ਚਕਾਈ ਆ ਗਈ ਢੋਲਕੀ ਦੀ ਹੁਣ ਤੋੜੇ ਕਿਹੜੇ ਕਿੜੇ ਢੋੜੇ ਪੰਜ ਢੋੜੇ ਕਿਹੜੇ ਕਿੜੇ ਗਿਆ ਉਹ ਮੈਂ ਤੁਹਾਨੂੰ ਵਿਆਖਤ ਦਵਾਂ ਢੋਲਕੀ ਤੁਸੀਂ ਦੇਖੋ ਲਗਾਤਾਰ ਇਹ ਆ ਗਈ ਚੌਕੜ ਜਿਵੇਂ ਚੌਕੜ ਤੋਂ ਬਾਅਦ ਥੋੜਾ ਬੰਦਾ ਤਾਣਾ ਤੋਂ ਬਾਅਦ ਉਹ ਥੋੜੇ ਹੁਣ ਮੈਂ ਪਾਉਂਗਾ ਢੋਲਕੀ ਦੇ ਉਹ ਹੈਗੇ ਤੋੜੇ ਹੈਗੇ ਤੋੜੇ ਪੰਜ ਢੋੜੇ ਹੈਗੇ ਆ ਤੁਸੀਂ ਸਿੱਖ ਲਓ ਢੋੜ ਕੇ ਪੰਜ ਢੋੜੇ ਕਿਵੇਂ ਆ ਕੇ ਬੈਠਦੇ ਆ ਵੈਸੇ ਨੋ ਢੋੜੇ ਹੁੰਦੇ ਹੈਗੇ ਆ ਔਰ ਜਿਹੜੇ ਪੰਜ ਢੋੜੇ ਮੇਨ ਹੁੰਦੇ ਹੈਗੇ ਆ ਉਹ ਹੈਗੇ ਤੁਹਾਨੂੰ ਦੁਖਣਾ ਤੁਹਾਨੂੰ ਆ ਦੇਖੋ ਅਤਰਾ ਤੋਂ ਦਸਾਂ ਗਾ ਬਾਚ ਕੇ ਪੈਣਾ ਹੈ ਇਹ ਇੱਕ ਨੰਬਰ ਥੋੜਾ ਹੁਣ ਦੋ ਨੰਬਰ ਥੋੜਾ ਆ ਗਿਆ ਇਹ ਥੋੜਾ ਆ ਗਿਆ ਦੋਨੋਂ ਵਾਲਾ ਇਹ ਹੈਗਾ ਥੋੜਾ ਹੈਗਾ ਤਿਰਕੜਾ ਵਾਲਾ ਇਹ ਤਿਰਕੜਾ ਪਾ ਕੇ ਥੋੜਾ ਥੋੜਾ ਰੋਣਾ ਉਹ ਤਾਂ ਨਾਲ ਬਾਤ ਕਿਵੇਂ ਬੋਊਗਾ ਹੁਣ ਆ ਗਿਆ

ਇਹ ਹੈਗਾ ਊੜਾ ਹੈਗਾ ਲਹਿਰੀਆ ਇਹ ਤੋਂ ਥੋੜੀ ਜਿਹੀ ਫਿਰ ਤੋੜਾ ਜਿਵੇਂ ਆਪਾਂ ਇਹਦੀ ਕਰਾਂਗੇ ਵੈਸੇ ਇਹ ਤੋਂ ਲਹਿਰੀਆ ਬਣ ਜਾਏਗਾ ਧਾਰੀਆ ਵਣ ਗਿਆ ਦੇ ਵਿੱਚ ਇਹ ਥੋੜਾ ਹੈਗਾ ਇਹ ਥੋੜਾ ਵੀ ਹੈਗਾ ਇਹਦੇ ਆਪਾਂ ਲਹਿਰੀਆ ਬਣਾ ਸਕਦੇ ਆ ਇਹ ਤੇ ਦੁੱਗਣੀ ਬਣ ਜਾਏਗੀ ਉਹ ਆਪਣੇ ਬਿਆਸੀ ਹੋ ਗਏ ਆਪਾਂ ਬਿਆਸ ਕਰਨਾ ਰੱਖਣਾ ਹੈਗਾ चारोड़ा है मेन थोड़ा आ गया ये पहला तिरगट वह के थोड़ा पा सकते हैं थोड़ा सीधा सिंपल तोड़ा भी पा सकते हैं जिम्मे सिंपल थोड़ा आ गया देखो ਜੀ ਬਾਦਲਾ ਇੱਥੇ ਆਪਸ ਦਾ ਸੁਦਾ ਸੁਦਾ ਥੋੜਾ ਵੀ ਪਾਸਾ ਦੇ ਹਾਂ ਜਿਵੇਂ ਧਰਨਾ ਚੱਲੀ ਜਾਂਦੀ ਹੈ ਜਿਹੜੇ ਮਨ ਧਰਨਾ ਤੋਂ ਹੱਥ ਵਜਦਾ ਹੈਗਾ ਜਿਹੜੇ ਬੈਟ ਮਤ ਵਜਦਾ ਉਹ ਦੇਖੋ ਥੋੜਾ ਬਾਇਆ ਦਾ ਕਾਇਦ ਰਿਕਟ ਵਾਲੀ ਗਈ ਹੈ ਇਹ ਤੇਰੇ ਕੋਲ ਚੁਕਾਈ ਤੇਰੇ ਕੋਲ ਭਾਗ ਚੱਕਣਾ ਪੁਰੂ ਜਿਹਨਾਂ ਦੇ ਕੋਲ ਭਾਗ ਆ ਤੇ ਹੁਣ ਅੱਗੇ ਹੁਣ ਆਪਣਾ ਹੈਗਾ ਰਾੜਾ ਸੇਵਲ ਹੱਥ ਜਿਹਨਾਂ ਰਾੜਾ ਸੇ ਤੁਰ ਕੇ ਮਜੋਣੀ ਗਈ ਆ ਬੱਲ ਬੱਲ ਜਾ ਮਾਂ ਜੀ ਮੈਂ खुले हथ मार के टोक चट सो जा अपनी आोलकी दी अपने राटा साहब वाली उन्हें बलोनी कि मात्रा है दिया व्यास में करना शुरू देखो ਜਾਥੇ ਜਿਹੜੇ ਮੁੰਡੇ ਨਵੇਂ ਉਹਨਾਂ ਵਾਸਤੇ ਹੈਗਾ ਦੇਖੋ ਪਹਿਲਾ ਆਪਾਂ ਇਹਨੂੰ ਉਹੋ ਨਾਲ ਕਰ ਕਰਦੇ ਹਾਂ ਬਸ ਇਹਦਾ ਆਹ ਤਵਜੂਦ ਦੇਖੋ ਆ ਕਰਦੇ ਪਹਿਲਾ ਕੱਠਾ ਮਾਰਨਾ ਦੋਨੋਂ ਇਹ ਆ ਦੋਨੇ ਕੱਠਾ ਵਜੇਗੇ ਮਾਰਨੇ ਬੱਲਾ